ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੋ, ਨੀਲੀ ਬੂਰੀ ਆ, ਚੰਗੀ ਵੈੜ ਆ ਗਈ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ, ਕਿਰਪਾ ਵੀਰ ਜੀ।
ਵਧੀਆ ਜੀ। ਵੀਰੇ ਨਾਂ ਦੱਸਿਓ।
ਨਾਮ ਵੀਰ ਜੀ ਗਗਨਦੀਪ ਸਿੰਘ ਆ, ਪਿੰਡ ਝੰਨੀਆਂ ਖੁਰਦ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ ਹਾਂਜੀ,
ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਤਿੰਨ ਪਸ਼ੂ ਵੀਰ ਜੀ ਅੱਜ ਆਪਾਂ ਮਤਲਬ ਜਿਹੜੇ ਸੇਲ ਕੀਤੇ ਆ, ਅੱਜ ਸੇਲ ਕਰਨੇ ਆ, ਵੀਡੀਓ ਹੀ ਪਾਉਣੇ ਆ।
ਤਾਂ ਕਿੰਨੇ ਪਸ਼ੂ ਆ ਗਏ ਵੀਰੇ ਕੋਲੇ? ਠੀਕ ਹੈ ਜੀ, ਤਿੰਨੇ ਚੰਗੇ ਧੜੱਲੇਦਾਰ।
ਹਾਂਜੀ ਹਾਂ, ਤਿੰਨੇ ਤਿੰਨੇ ਚੰਗੇ ਆ ਜੀ, ਬਹੁਤ ਵਧੀਆ।
ਠੀਕ ਹੈ ਜੀ। ਤਾਂ ਕਰੀਏ ਵੀਰੇ ਸ਼ੁਰੂ, ਇਹ ਤੋਂ ਝੋਟੀ ਤੋਂ ਕਰ ਲਈਏ ਹਨਾ।
ਠੀਕ ਹਾਂ ਹਾਂ ਹਾਂਜੀ ਵੀਰ ਜੀ, ਇਹ ਤੋਂ ਸ਼ੁਰੂ ਕਰ।
ਹਾਂਜੀ, ਇਹਦੇ ਬਾਰੇ ਦੱਸਿਓ ਵੀਰੇ ਪਹਿਲਾਂ।
ਇਹ ਵੀਰ ਜੀ ਇਹ ਥੱਲੇ ਅਜੇ ਦਸ ਗਿਆਰਾਂ ਕਿਲੋ ਬੋਲਾ ਹੀ ਜੀ, ਪੰਜਾਂ ਛਿਆਂ ਦਿਨਾਂ ਦੀ ਸੂਈ ਜੇ, ਉਹ ਬੱਚਾ ਜੇ ਮਗਰ ਕੱਟਾ ਜੇ ਜੀ।
ਅੱਛਾ ਜੀ, ਹਾਂਜੀ, ਕੱਟਾ ਆ ਗਿਆ ਜੀ।
ਹਾਂਜੀ, ਕੱਟਾ ਆ ਗਿਆ ਜੀ ਮਗਰ।
ਠੀਕ ਹੈ ਜੀ।
ਹਾਂਜੀ
ਤਾਂ ਦਸ ਤੋਂ ਗਿਆਰਾਂ ਲੀਟਰ ਦੇ ਵਿੱਚ ਬੋਲਾ ਆ।
ਹਾਂ, ਦਸ ਗਿਆਰਾਂ ਲੀਟਰ ਬੋਲਾ ਆਇਆ ਟਾਈਮ, ਠੀਕ ਹੈ। ਜਿਹੜਾ ਹਾਂ ਜਿਹੜਾ ਵੀਰ ਮਰਜੀ ਆਏ, ਇਹਦੇ ਚ ਹੋ ਗਿਆ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰੇ,
ਹਾਂਜੀ ਹਾਂਜੀ ਹਾਂਜੀ। ਬਾਕੀ ਵਧੂਗੀ ਝੋਟੀ, ਮਾਲਾ ਮੂਲਾ ਮਾਰ ਕੇ ਤੇਰਾਂ ਚੌਦਾਂ ਕਿਲੋ ਤੇ ਰਮਾਨ ਨਾਲ ਚੱਲ ਜੂਗੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ, ਹੋਰ ਸੂ ਨਹੀਂ, ਦੂਜਾ ਸੂਆ ਜੀ ਵੀਰ ਜੀ, ਮੂੰਹ ਜੱਗੀ ਦੂਜਾ ਸੂਆ।
ਤਾਂ ਸੂਆ ਪਹਿਲਾਂ ਆ ਗਿਆ, ਸੂਆ ਦੂਜਾ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਖੋਲੋ, ਤੋਰ ਕੇ ਵਿਖਾਲਦੇ ਆ।
ਹਾਂ, ਬਾਕੀ ਵੀਰ ਜੀ ਸਵੇਰੇ ਅੱਜ ਅੱਜ ਹੀ ਆਈ ਹੈ, ਛੇ ਵਜੇ ਚਵਾਈ ਕਰਾ ਕੇ ਫਿਰ ਝੋਟੀ ਲੈ ਕੇ ਆਏ ਆ। ਦੋ ਟਾਈਮ ਚਵਾ ਕੇ ਝੋਟੀ ਫੇਰ ਆਂਦੀ ਹੈ।
ਠੀਕ ਆ, ਠੀਕ ਹੈ ਵੀਰੇ। ਹੁਣ ਤਾਂ ਇਹ ਨੌ ਦਾ ਟਾਈਮ ਹੋਇਆ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤੋਰ ਦੇ। ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਘੈਂਟ ਆ, ਤਾਂ ਨੀਲੀ ਬੂਰੀ ਚ ਆ ਗਈ ਆ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਓ। ਇਹ ਸ਼ਾਮ ਤਾਈਂ ਤਾਂ ਫਿਰ ਕਾਫੀ ਜ਼ਿਆਦਾ ਬਣ ਜਾਂਦੀ ਹੋਊ ਹਨਾ।
ਹਾਂਜੀ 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 ਪੂਰੀ ਵੱਜ ਜਾਂਦੀ ਕਾਕੇ।
ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ।
ਹਾਂਜੀ,
ਬਾਕੀ ਵੀਰੇ ਕੱਦ ਕਾਠ ਵੀ ਬਹੁਤ ਜ਼ਿਆਦਾ ਹਨਾ ਝੋਟੀ ਦਾ।
ਬਹੁਤ ਬਹੁਤ ਸੋਹਣਾ ਕੱਦ ਕਾਠ ਹੈ, ਵੇਖੋ ਇੱਧਰ ਵੇਖੋ ਕੱਦ ਕਾਠ ਵੇਖੋ, ਬਹੁਤ ਸੋਹਣਾ ਕੱਦ ਆ।
ਕਿਆ ਬਾਤ ਹੈ ਜੀ, ਚੰਗੀ ਸ਼ਕੀਨ ਝੋਟੀ ਵੀਰ ਲੈ ਕੇ ਆਇਆ।
ਹਾਂ, ਵੱਡੀ ਝੋਟੀ ਆ ਕਿ ਪੂਰੀ।
ਬਿਲਕੁਲ
ਹਾਂ, ਦੁੱਧ ਬਹੁਤ ਅਰਮਾਨ ਨਾਲ ਤੇਰਾਂ ਚੌਦਾਂ ਕਿਲੋ ਚਵਾਊਗੀ ਅੱਜ ਕੱਲ੍ਹ।
ਬਿਲਕੁਲ, ਤੋਰ ਦਿਓ ਲੰਮੀ ਵੀਰੇ।
ਅੱਗੇ ਲਓ ਜੀ, ਲਓ ਤੋੜ
ਬਾਕੀ ਵੀਰੇ ਚੈੱਕ ਕਰ ਲਿਓ, ਚੰਗੇ ਕੱਦ ਕਾਠ ਵਾਲੀ ਆ ਤੇ ਲੇਵਾ ਲੂਆ ਚੰਗਾ ਘੈਂਟ ਲੱਗਿਆ।
ਤਸੱਲੀ ਕਰਕੇ ਵੀਰ ਜੀ, ਤਸੱਲੀ ਕਰਕੇ ਖੜੇ ਆਪਣੇ ਕੋਈ ਜਿਹੜਾ ਮਰਜ਼ੀ ਵੀਰ ਆਏ ਇੱਥੇ ਰਹੇ ਮੇਰਾ ਵੀਰ ਕੋਈ ਵੀ, ਤਸੱਲੀ ਕਰਕੇ ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਫਿਰ ਝੋਟੀ ਭਾਵੇਂ ਖੜੇ।
ਹਾਂਜੀ ਬਿਲਕੁਲ ਵੀਰੇ।
ਹਾਂਜੀ ਹਾਂਜੀ
ਨਾਲੇ ਵੀਰੇ ਚੰਗਾ ਪਸ਼ੂ ਆ ਹਨਾ, ਲੰਮੀ ਬੇਲ ਦੀ ਝੋਟੀ ਆ, ਕੱਦ ਕਾਠ ਵਾਲੀ ਆ। ਤੇ ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਹਾਨੂੰ ਪਸੰਦ ਜ਼ਰੂਰ ਝੋਟੀ ਆਊਗੀ, ਚੰਗੀ ਸੋਹਣੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ। ਬੱਚੇ ਦਾ ਬਹੁਤ ਜ਼ਿਆਦਾ ਕਰਦੀ ਹੈ।
ਠੀਕ ਹੈ ਜੀ।
ਹਾਂਜੀ,
ਤਾਂ ਚਵਾਚੂ ਵੀਰੇ ਕਿਵੇਂ ਦਾ ਲੱਗਿਆ?
ਚਵਾ ਮੈਂ ਨਾ ਗਾਈਆਂ ਵਰਗਾ ਚਵਾ ਹੋਊਗਾ ਵੀਰ ਜੀ, ਪੂਰੀ ਪੋਲੀ ਆ, ਮੈਂ ਜਿਹੜਾ ਕਿ ਥਣ ਖੇਡਦੀ ਆ, ਬਹੁਤ ਸੋਹਣੀ ਝੋਟੀ।
ਬਿਲਕੁਲ ਜੀ, ਬਿਲਕੁਲ ਜੀ। ਨਾਲੇ ਵੀਰੇ ਨੀਲੀ ਬੂਰੀ ਦੀ ਡਿਮਾਂਡ ਬੜੀ ਹੁੰਦੀ ਆ, ਚਵਾਨ ਦੇ ਗਾਈਆਂ ਵਰਗਾ ਹੁੰਦਾ ਇਹਨਾਂ ਦਾ।
ਡਿਮਾਂਡ ਬੜੀ, ਬੜੇ ਵੀਰ ਮੰਗਦੇ। ਹਾਂਜੀ ਹਾਂਜੀ ਹਾਂਜੀ, ਬਹੁਤ ਵੀਰ ਮੰਗਦੇ ਆ।
ਠੀਕ ਹੈ, ਚੰਗੀ ਝੋਟੀ ਆ ਗਈ ਵੀਰੇ ਹਨਾ।
ਹਾਂਜੀ ਹਾਂਜੀ, ਬਾਕੀ ਰੇਟ ਵੀ ਬਹੁਤ ਜ਼ਿਆਦਾ ਵੀਰ ਜੀ।
ਰੇਟ ਵੀਰੇ ਕੀ ਮੁੱਲ ਕਰ ਲੈਣਾ ਝੋਟੀ ਦਾ?
ਮੁੱਲ ਤੇ ਉਦਾਂ ਵੀਰ ਜੀ ਇੱਕ ਚਾਲੀ ਕਰਦੇ ਆ, ਜਿਹੜੀ ਦੇ ਜਣੀ ਇੱਕ ਤੀਹ ਦੀ ਝੋਟੀ ਛੱਡ ਦਾਂਗੇ।
ਹਾਂਜੀ, ਇੱਕ ਤੀਹ ਦੀ।
ਹਾਂਜੀ, ਤੀਹ ਦੀ ਛੱਡ ਦਾਂਗੇ।
ਕਿਆ ਬਾਤ ਹੈ, ਮਾਂ ਤੁਹਾਨੂੰ ਵੀਰ ਜੀ ਹੋ ਜੂ।
ਹਾਂ, ਮਾਰਨਾ ਥੋੜਾ ਬਹੁਤਾ ਹੋਊਗਾ, ਛੋੜ ਛਾੜ ਹੀ ਹੋਣੀ ਹੈ।
ਠੀਕ ਹੈ, ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ ਫੋਨ ਲਾ ਲਿਓ ਹਨਾ, ਤਾਂ ਮਾਨ ਤਾਨ ਹੋ ਜੂ।
ਹਾਂਜੀ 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 ਹਾਂਜੀ, ਮਾਣ ਹੋ ਜੂਗਾ ਥੋੜਾ ਬਹੁਤਾ।
ਠੀਕ ਆ ਜੀ। ਤਾਂ ਵੇਖੋ ਵੀਰੇ, ਉਹ ਚੰਗੀ ਝੋਟੀ ਆ ਗਈ ਆ, ਸੋਹਣੀ ਸੁਨੱਖੀ ਆ, ਫੇਸ ਕੁਆਲਿਟੀ ਚੰਗੀ ਘੈਂਟ ਲੱਗੀ ਝੋਟੀ ਨੂੰ, ਤਾਂ ਕੱਦ ਕਾਠ ਵਾਲੀ ਆ।
ਸਾਰੀ ਚੰਗੀ ਵੀਰ ਜੀ, ਸਾਰੀ ਚੰਗੀ ਝੋਟੀ, ਸਾਰੇ ਅੱਖਰ ਚੰਗੇ ਝੋਟੀ।
ਬਿਲਕੁਲ ਵੀਰੇ, ਕੋਈ ਵੀਰ ਦੂਰੋਂ ਚੱਲ ਗਿਆ ਉਹ ਵੀਰੇ ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ।
ਹਾਂਜੀ ਹਾਂਜੀ।
ਚੰਗੀ ਸੋਹਣੀ ਝੋਟੀ ਆ। ਬਾਕੀ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦਾ ਮਾਨ ਤਨ ਹੋ ਜੂ।
ਅਜੇ ਨਾ ਆਹ ਵੇਖ ਲਓ ਲੱਪਾ ਲੁੱਪਾ ਹੁਣ ਇਹਦੇ ਪੁੱਟੇ ਆ ਜੇ, ਹੁਣ ਪੱਠੇ ਮਾੜੇ ਮੋਟੇ ਚੁੱਕਣ ਲੱਗੀ ਜੀ ਲਾ ਹਾਲੇ।
ਬਿਲਕੁਲ, ਉਹ ਪਸ਼ੂ ਫਿਰ ਉਪਰੇ ਥਾਂ ਤੇ ਆ ਕੇ ਕਰਦਾ ਘੜੀ ਗਾ ਹਨਾ।
ਹਾਂਜੀ ਹਾਂਜੀ, ਅੱਜ ਹੀ ਆਈ ਹੈ ਜੀ।
ਬਿਲਕੁਲ ਠੀਕ ਹੈ।
ਆਇਓ ਵੀਰ ਜੀ, ਦੂਜੀ ਦੂਜੀ ਝੋਟੀ ਵਿਖਾ, ਦੂਜੀ ਮੱਝ ਵੇਖ ਲਓ।
ਦੂਜੇ ਨੰਬਰ ਤੇ ਆ ਗਈ। ਹਾਂਜੀ, ਇਹਦੇ ਬਾਰੇ ਦੱਸਿਓ। ਆਹ ਦੂਜਾ ਆ।
ਇਹ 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 ਸੂਈ ਜੇ ਵੀਰ ਜੀ, ਤੀਜਾ ਸੂਆ ਜੇ ਆਏਗਾ ਹਫਤੇ ਦੀ।
ਅੱਛਾ ਜੀ,
ਹਾਂਜੀ, ਹਫਤੇ ਦੀ ਸੂਈ ਜੇ, ਨੌ ਕਿਲੋ ਦੁੱਧ ਹੀ ਹੈਗਾ।
ਨੌ ਕਿਲੋ ਦੁੱਧ, ਇੱਕ ਹਫ਼ਤੇ ਦੀ ਸੂਈ ਆ।
ਹਾਂ, ਹਫਤੇ ਦੀ। ਬੜਾ ਛੋਟਾ ਜਿਹਾ ਮੁੱਲ ਆ, ਘਰ ਰੱਖਣ ਵਾਲੇ ਜੇ ਵੀਰ ਨੂੰ ਬਹੁਤ ਚੰਗੀ ਚੋਣ ਵਾਸਤੇ ਘਰ ਬਹੁਤ ਵਧੀਆ ਵਾ ਮੱਝ।
ਠੀਕ, ਲੇਵਲ ਉਹ ਇਹਦਾ ਵਧੀਆ ਵੀਰੇ।
ਹਾਂਜੀ, ਬਹੁਤ ਸੋਹਣਾ, ਬਹੁਤ ਥਣ ਥੁਣ ਬੜਾ ਸੋਹਣਾ ਕੱਢਦੀ ਆ।
ਬਿਲਕੁਲ। ਬੱਚਾ ਇਹਦਾ ਕੀ ਆ ਗਿਆ?
ਬੱਚਾ ਇਹਦੇ ਮਗਰ ਕੱਟੀ ਜੀ।
ਕੱਟੀ ਆ ਗਈ ਆ।
ਹਾਂਜੀ, ਆ ਜਾਓ, ਖੋਲ ਕੇ ਵਿਖਾ ਦੀ।
ਠੀਕ ਹੈ। ਵੇਖੋ ਵੀਰੇ, ਉਹ ਇਹਦੇ ਮਗਰ ਕੱਟੀ ਆ ਗਈ ਆ, ਤਾਂ ਚੰਗੀ ਮੈਂ ਆ ਇਹ ਵੀ।
ਹਾਂਜੀ, ਬੇਲ ਬੂਲ ਵੇਖੋ ਕਿੱਡੀ ਲੰਮੀ ਹੋਈ।
ਬਿਲਕੁਲ
ਆ ਜਾ ਆ ਜਾ। ਇਹ ਕਹਿੰਦੇ ਸਾਂਭੀ ਘੱਟ ਆ, ਉਹਦਾ ਮਹੀਂ ਚੰਗੀ ਵਧੀਆ ਆ। ਬੇਲ ਬੂਲ ਵੇਖੋ ਕਿੱਡੀ ਸੋਹਣੀ ਝੋਟੀ ਦੀ।
ਬਿਲਕੁਲ, ਬਹੁਤ ਚੰਗੀ ਮੈਂ ਵੀਰੇ, ਕੱਦ ਕਾਠ ਵਾਲੀ ਇਹ ਵੀ ਹੈ ਨਾ, ਐ ਚਗਾਠਾ ਚਗੂਠਾ ਚੰਗਾ ਚੌੜਾ।
ਹਾਂ, ਤੀਜਾ ਸੂਆ ਜੇ, ਤੀਜਾ ਕਵਾਂਗੇ ਤੇ ਤੀਜਾ ਹੀ ਹੋਊਗਾ ਵੀਰ ਜੀ, ਵੇਖੋ ਚੈੱਕ ਕਰੋ।
ਠੀਕ ਹੈ, ਚੰਗੀ ਸੋਹਣੀ ਮੈਂ ਆ ਗਈ।
ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਰਮਾਨ ਨਾਲ ਚਵਾਊਗੀ।
ਐਨ ਤੋਰ ਦੇ ਮਾੜੀ ਵੀਰੇ ਲੰਮੀ।
ਲਓ ਜੀ, ਲਓ ਜੀ,
ਤੇ ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਐ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਲੇਵਾ ਚੈੱਕ, ਥਣ ਥਣ ਕੁਆਲਟੀ ਬਹੁਤ, ਥਣ ਭਾਂਡੇ ਵਾਲੀ ਮੱਝ ਹੈਗੇ।
ਬਿਲਕੁਲ, ਸ਼ਾਮ ਤਾਈਂ ਇਹ ਵੀ ਕਾਫੀ ਬਣ ਜਾਂਦੀ ਹੋਊ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਸੱਤ ਵਜੇ ਦੀ ਚਵਾਈ ਵੀਰ ਜੀ, ਸੱਤ ਤੋਂ ਸੱਤ ਹੀ ਚੋਈ ਦੇ ਅਸੀਂ ਡੰਗਰ।
ਠੀਕ ਹੈ, ਬਹੁਤ ਚੰਗੀ ਮੈਂ।
ਅਚਾਨਕ ਹੀ ਅੱਜ ਸਬੱਬ ਬਣ ਗਿਆ ਤੁਹਾਡਾ ਵੀਡੀਓ, ਤੁਹਾਨੂੰ ਪਤਾ ਅਸੀਂ ਕਿਹੜਾ ਟਾਈਮ ਨਹੀਂ ਕੋਈ ਲਾਇਆ, ਉਹੋ ਜਿਹੀ ਗੱਲ ਕੋਈ ਨਹੀਂ।
ਬਿਲਕੁਲ ਵੀਰੇ, ਬਿਲਕੁਲ। ਆ ਕੋਈ ਪਸ਼ੂ ਥਣਾ 'ਚ ਨਹੀਂ ਵੀਰੇ ਉਹ ਆਇਆ। ਤਾਂ ਛੇ ਦੀ ਵੀਰੇ ਨੇ ਦੱਸਿਆ ਚਵਾਈ ਹੋ ਗਈ, ਤਾਂ ਨੌ ਦਾ ਵੀਰੇ ਟਾਈਮ ਆ।
ਹਾਂਜੀ ਹਾਂਜੀ,
ਕੱਟੀ ਕਿਹੜੀ ਇਹਦੀ ਵੀਰੇ?
ਉਹ ਗੱਡੀ ਦੇ ਸਾਹਮਣੇ ਆ ਗਈ।
ਅੱਛਾ, ਆਹ ਕੱਟੀ ਆ ਗਈ।
ਹਾਂਜੀ, ਇਹ ਗੱਡੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਇਹਦਾ ਉਹਦਾ ਨੱਬੇ ਵੀ ਕਾਂਡੇ, ਪਚਾਸੀ ਵੀ ਕਾਂਡੇ, ਹਾਂ ਨਾ ਅੱਸੀ ਦੀ ਦੇ ਦਾਂਗੇ ਮੱਝ।
ਹਾਂਜੀ, ਕਿਆ ਬਾਤ ਹੈ, ਅੱਸੀ ਜੋ ਮਾਨਦਾਨ।
ਇੱਥੋਂ ਨੌ ਕਿਲੋ, ਹਾਂ, ਜੋ ਹਫ਼ਤੇ ਦੀ ਸੂਈ, ਨੌ ਕਿਲੋ ਦੁੱਧ ਆਪਾਂ ਇੱਥੋਂ ਚੋ ਕੇ ਤਸੱਲੀ ਕਰਾ ਕੇ ਦਾਂਗੇ।
ਠੀਕ ਹੈ ਜੀ,
ਹਾਂਜੀ, ਬਾਕੀ ਦਸ ਗਿਆਰਾਂ ਕਿਲੋ ਮੈਲਾ ਮੂਲਾ ਮਾਰ ਕੇ ਮੱਝ ਅਰਮਾਨ ਨਾ ਕਰ ਜੂ।
ਬਿਲਕੁਲ, ਅੱਸੀ ਜੋ ਮਾਨਦਾਨ ਵੀ ਹੋ ਜੂ।
ਹਾਂਜੀ, ਹੋ ਜਾਊਗਾ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਕੋਈ ਗੱਲ ਫੋਨ ਲਾਏ ਪਰ ਵੀਰ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਕੋਈ ਫੋਨ ਲਾਵੇ ਵੀਰ, ਮੋੜਦੇ ਨਹੀਂ ਹਨਾ ਵੀਰੇ। ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ। ਅੱਗੇ ਆ ਗਾਂ ਆ ਗਈ ਇੱਕ ਦੂਜੇ ਸੂਏ ਵਹਿੜ ਚ ਵੇਖੋ, ਦੂਜਾ ਸੂਆ ਜੇ, ਹਫਤੇ ਦੀ ਅਜੇ ਹਫਤਾ ਲੈ ਜੂ ਵੀ ਰਮਾਨ ਨਾਲ।
ਇਹ ਦੂਜੇ ਸੂਏ ਦੀ ਵੈੜ ਆ, ਇੱਕ ਹਫ਼ਤਾ ਬਾਕੀ ਆ।
ਮੱਝਾਂ ਵਰਗਾ ਥਣ ਲਗਾ ਜੇ, ਵੇਖ ਲਓ ਬੱਚੀ ਨੂੰ, ਇੱਕ ਨੰਬਰ ਦਾ ਪੂਰੀ ਕੁਆਲਿਟੀ ਵਾਲੀ ਹੈ ਕਿ ਸ਼ਾਹੀ ਵਾਲਾ।
ਬਿਲਕੁਲ, ਚੰਗਾ ਨੋਕ ਵਾਲਾ ਥਣ ਆ ਗਿਆ ਹਨਾ ਜੀ।
ਹਾਂ, ਨੋਕ ਵਾਲਾ ਵਧੀਆ ਥਣ ਲੱਗਾ।
ਇੱਕ ਹਫ਼ਤਾ ਪਿਆ ਜੇ ਹਨਾ ਜੀ।
ਹਾਂਜੀ,
ਠੀਕ ਹੈ,
ਕਰਾ ਦਿਓ ਚੈੱਕ ਵੀ, ਥਣ ਥੁਣ ਚੈੱਕ ਕਰਾ ਦਿਓ ਜੇ ਵੀਰ ਨੂੰ ਆਇਆ।
ਤੋਰ ਦੇ। ਵੇਖੋ ਵੀਰੇ, ਇੱਕ ਹਫ਼ਤਾ ਬਾਕੀ ਆ ਵੈੜ ਦਾ, ਸ਼ਾਹੀ ਵਾਲ ਚ ਆ ਗਈ ਆ।
ਹਾਂਜੀ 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 ਸ਼ਾਹੀ ਵਾਲਾ ਤੁਹਾਨੂੰ ਪਤਾ ਹੈ ਬੜੀ ਠੰਡੀ, ਫਿਰ ਇਦਾਂ ਹੀ ਭਾਵੇਂ ਹੱਥ ਫੇਰੀ ਜਾ, ਬਹੁਤ ਠੰਡੀ ਵੈੜ ਆ।
ਫੈਂਟ ਫੂਡ ਵੀਰੇ ਚੰਗੀ ਹੁੰਦੀ ਹੋਊ ਇਹਦੀ ਤਾਂ ਫਿਰ। ਸੀਸ ਲੱਗ। ਅੱਛਾ ਜੀ, ਚੰਗੀ ਸੋਹਣੀ ਵੈੜ ਆ ਗਈ ਵੀਰੇ, ਚੈੱਕ ਕਰ ਲਓ।
ਹਾਂਜੀ, ਆ ਥਣ ਬੜਾ ਸੋਹਣਾ ਲੱਗਾ ਆ, ਉਦਾਂ ਵੀ ਚੰਗੀ ਬਣ ਜੂਗੀ, ਅਜੇ ਹਫਤਾ ਨਹੀਂ ਸੂਣਾ ਬੱਚੀ ਨੇ।
ਬਿਲਕੁਲ ਠੀਕ ਹੈ ਜੀ, ਚੰਗੀ ਸੋਹਣੀ ਵੈੜ ਆ ਵੀਰੇ, ਨੋਕ ਨਾਕ ਵਾਲਾ ਥਣ ਆ ਗਿਆ, ਇੱਕ ਹਫ਼ਤਾ ਪਿਆ, ਪਰ ਇਹ ਬਣੂ ਬਹੁਤ ਜ਼ਿਆਦੀ ਇਹ ਵੀ।
ਹਾਂਜੀ, ਹਾਂ, ਨੋਕ ਵਾਲਾ ਥਣ ਲੱਗਾ। ਹਾਂ, ਬਹੁਤ ਵਧੀਆ ਬਣੂ। ਪਹਿਲੇ ਸੂਏ ਕਹਿੰਦੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਹੀ ਹੋਇਆ ਜਿਹਨਾਂ ਕੋਲ ਲੈਂਦੀ।
ਅੱਛਾ, ਪਹਿਲੇ ਸੂਏ ਪੰਦਰਾਂ ਕਿਲੋ ਚ ਆ ਗਈ।
ਹਾਂ, ਘਰੋਂ ਲਿਆਂਦੀ ਵੀਰ ਜੀ। ਹਾਂਜੀ ਹਾਂਜੀ, ਚੰਗੀ ਵੱਛੀ ਕੁਆਲਿਟੀ ਵਾਲੀ ਵੇਖੋ।
ਠੀਕ ਹੈ ਜੀ,
ਇਹਨੂੰ ਤੁਹਾਨੂੰ ਪਤਾ ਨਾ ਠੰਡ ਜ਼ਿਆਦਾ ਨਾ ਗਰਮੀ, ਇਹੋ ਜਿਹੀਆਂ ਵੱਛੀਆਂ ਲੱਭਦੇ ਲੋਕ ਘਰ ਘਰ ਚੋਣ ਨੂੰ।
ਬਿਲਕੁਲ ਬਿਲਕੁਲ। ਨਾਲੇ ਵੀਰ ਜੀ ਥਣ ਬਹੁਤ ਸਪੈਸ਼ਲ ਲੱਗਦਾ ਸ਼ਾਹੀ ਹਲ ਨੂੰ, ਐ ਨੋਕ ਵਾਲਾ ਥਣ ਆ ਗਿਆ ਚਵਾਈ ਵਾਲਾ, ਬਹੁਤ ਚੰਗੀ ਵੈੜ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਮੈਂ ਉੱਥੇ ਹੀ ਤੇ ਨਹੀਂ। ਬਾਕੀ ਵੀ ਗੱਲ ਇਦਾਂ ਆ ਵੀ ਹਫ਼ਤੇ ਤੱਕ ਵੱਛੀ ਪੂਰੀ ਜਦੋਂ ਤਿਆਰ ਹੋ ਗਈ ਨਾ, ਫੇਰ ਥਣ ਭਾਂਡਾ ਪੂਰਾ ਦੱਸੂ ਅਗਲੇ ਨੂੰ ਵੀ ਮੈਂ ਬਣੀ ਥੱਲੇ।
ਹਾਂ ਬਿਲਕੁਲ ਵੀਰੇ, ਕਿਹੜੀਆਂ ਢਿੱਲਾਂ ਵਾ ਇਹਨੇ ਸਾਰੀਆਂ ਕੱਢਣੀਆਂ ਹੀ ਆ ਅਕਸਰ ਹਨਾ, ਜਿਹੜੀਆਂ ਵੱਧਰਾਂ ਆ ਗਈਆਂ ਹੁਣ ਇਹਨੇ ਕੱਢਣੀਆਂ ਹੀ ਆ।
ਸਾਰੀਆਂ ਸਾਰੀਆਂ ਕੱਢੂਗੀਆਂ, ਠੰਡੀ ਹੈ ਵੱਛੀ ਬਿਲਕੁਲ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਤਾਂ ਇੱਕ ਹਫ਼ਤਾ ਬਾਕੀ ਆ। ਤੇ ਵੀਰੇ ਮੁੱਲ
ਮੁੱਲ ਵੀਰ ਜੀ ਉਹਦਾ ਪੰਤਾਲੀ ਪੰਜਾਹ ਵੀ ਲੋਕਾਂ ਕੋ ਕਰਨ ਦੇ, ਚਾਲੀ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ।
ਚਾਲੀ ਦੀ ਮਾਨ ਤਾਨ,
ਮਾਣ ਤਾਣ ਕਰ ਦਾਂਗੇ ਵੀਰ, ਫੋਨ ਲਾਏ ਮਾਣ ਤਾਣ ਕਰ ਦਾਂਗੇ, ਕੋਈ ਗੱਲ ਜਾਂ ਅਠੱਤੀ ਦੀ ਦੇ ਦਾਂਗੇ, ਤੁਸੀਂ ਕਹਿ ਦੀ ਅਠੱਤੀ ਦੀ ਦੇ ਦਾਂਗੇ, ਇਹ ਚੋਂ ਛੋੜ ਛਾੜ ਹੀ ਹੁੰਦੀ ਹੈ।
ਚਲ ਦੋ ਹੀ ਆਂਦੇ ਅਠੱਤੀ ਦੀ ਹਨਾ। ਕਿਆ ਬਾਤ ਹੈ ਜੀ। ਤਾਂ ਬਾਕੀ ਵੀਰੇ ਚੱਲ ਕਿਸੇ ਵੀਰ ਨੇ ਹਫ਼ਤਾ ਸਾਹਮਣੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ,
ਅਸੀਂ ਆਨੇ ਹਰੇਕ ਵੀਰ ਨੂੰ, ਵਪਾਰੀ ਵੀਰ ਵੀ ਕੋਈ ਖੜੇ ਤੇ ਰੋਟੀ ਮਿਲੇ ਇਹਨੂੰ।
ਬਿਲ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਇੱਕ ਵਾਰੀ ਥਣ ਤੁਹਾਨੂੰ ਚੈੱਕ ਕਰ ਲਓ, ਐ ਚੰਗਾ ਨੋਕ ਵਾਲਾ ਥਣ ਆ ਗਿਆ ਤੇ ਢਿੱਲਾਂ ਢੁੱਲਾਂ ਬਹੁਤ ਨੇ।
ਇਹ ਵੀਰ ਆਪਣੇ ਲਾਗੋਂ ਹੀ ਲਈ ਆ, ਬਣਦੀ ਬੜੀ ਹੈ ਵੱਛੀ, ਇਹ ਕਹਿੰਦੇ ਜੱਟ ਢੁੱਕੀ ਪੈਂਹਠ ਹਜ਼ਾਰ ਦੀ ਵੱਛੀ ਵੇਚਦੀ, ਤਿਆਰ ਪੂਰੀ ਜਦੋਂ ਤਿਆਰ ਹੋ ਗਈ ਨਾ ਸੂਪੀ ਪੈ ਬਣੂਗੀ ਪੂਰੀ, ਲਾਗੋਂ ਲਈ, ਪਤਾ ਸਾਨੂੰ ਵੱਛੀ ਦਾ ਤਾਂ ਲਈ ਇਹ ਵੱਛੀ, ਨਹੀਂ ਤੇ ਅਸੀਂ ਗਾਂ ਬਹੁਤ ਘੱਟ ਲੈਂਦੇ, ਤੁਸੀਂ ਵੇਖਦੇ ਨੇ ਵੀਡੀਓ ਬਹੁਤ ਘੱਟ ਗਾਂ ਲਈ ਹੈ।
ਅੱਛਾ ਬਿਲਕੁਲ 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 ਵੀਰੇ, ਨਾਲੇ ਬਿਲਕੁਲ ਨਾਲੇ ਵੀਰੇ ਕਦਾਂ ਬਹਾਨੇ ਜੀ ਢਿੱਲਾਂ ਨੇ ਬਣਨਾ ਵਾ, ਥਣ ਚੰਗਾ ਲੱਗਿਆ ਐ ਥੱਬੇ ਥੁੱਬੇ ਲਾਊਗੀ।
ਹਾਂਜੀ, ਸਾਰੀਆਂ ਢਿੱਲਾਂ ਕੱਢੂਗੀ ਵੱਛੀ, ਸਾਰੀਆਂ ਕੱਢੂਗੀ।
ਚਲੋ ਕਿਸੇ ਵੀਰ ਨੂੰ ਉਹੀ ਸਾਂਭ ਪੈ ਜੂ, ਅਠੱਤੀ ਜੂ ਕਰੂ ਕਰ ਦਿਓ ਛੋੜ ਛਾੜ ਕੋਈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਛੋੜ ਛਾੜ ਕਰਾਂਗੇ ਅਠੱਤੀ ਚ ਹੁਣ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਉਹ ਵੀ ਤੁਸੀਂ ਕਹਿ ਤਾ। ਹਾਂਜੀ, ਅਠੱਤੀ ਦੀ ਛੋੜ ਛਾੜ ਕਰਾਂਗੇ।
ਇਹੀ ਪਸ਼ੂ ਆ ਗਏ ਕੋਲੇ ਹਨਾ।
ਹਾਂਜੀ।
ਤਾਂ ਵੇਖੋ ਵੀਰੇ, ਉਹ ਚੰਗੀ ਵੈੜ ਆ, ਚੰਗੀ ਝੋਟੀ ਸ਼ਕੀਨ ਆ ਵੀਰੇ ਕੋਲੇ ਨੀਲੀ ਬੂਰੀ ਦੀ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਵੀਰ ਮੋੜਦਾ ਨਹੀਂ ਆ। ਤਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ ਇੱਕ।
ਨਾਮ ਵੀਰ ਜੀ ਗਗਨਦੀਪ ਸਿੰਘ ਜੀ, ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਹਾਂਜੀ ਠੀਕ ਹੈ ਜੀ,
ਹਾਂਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਲਾਗੇ ਸ਼ਹਿਰ ਫਤਿਹਗੜ੍ਹ ਚੂੜੀਆਂ ਪੈਂਦਾ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।